ਮਿਤੀ 31/10/2025 ਨੂੰ ਇੰਚਾਰਜ ਸਿਟੀ ਲਹਿਰਾ ਨੇ ਦੋ ਨੌਜਵਾਨਾਂ ਨੂੰ ਟੀ ਪੁਆਇੰਟ ਜਾਖਲ ਰੋਡ ਤੋਂ ਸ਼ੱਕੀ ਹਾਲਾਤ ਦੇ ਵਿੱਚ ਕਾਬੂ ਕੀਤਾ। ਉਹਨਾਂ ਕੋਲ ਇੱਕ ਮੋਟਰਸਾਈਕਲ ਸੀ, ਉਹਨੂੰ ਵੈਰੀਫਾਈ ਕੀਤਾ ਤਾਂ ਮੋਟਰਸਾਈਕਲ ਚੋਰੀ ਦਾ ਨਿਕਲਿਆ, ਜਿਸ ਤੇ ਤੁਰੰਤ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਗਈ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਇਹਨਾਂ ਪਾਸੋਂ ਕੁੱਲ 25 ਮੋਟਰਸਾਈਕਲ ਹੈ ਜਿਹੜੇ ਬਰਾਮਦ ਕਰਾਏ ਜਾ ਚੁੱਕੇ ਹੈ।
ਸਰ, ਕਿੱਥੋਂ ਕਿੱਥੋਂ ਮੋਟਰਸਾਈਕਲ ਚੋਰੀ ਕਰਦੇ ਸੀਗੇ ਤੇ ਕਿੱਥੋਂ ਬਰਾਮਦਗੀ ਕਰੀ ਗਈ?
ਜੀ, ਇਹ ਕਿਉਂਕਿ ਬਾਰਡਰ ਦਾ ਏਰੀਆ ਜੀ, ਇਸ ਕਰਕੇ ਲਹਿਰਾ, ਜਾਖਲ, ਨਰਵਾਣਾ, ਬੁਢਲਾਡਾ, ਮਾਨਸਾ, ਨੇੜੇ ਨੇੜੇ ਦੇ ਏਰੀਏ ਨੇ ਜਿਹੜੇ, ਟੋਹਾਣਾ, ਇੱਥੋਂ ਚੋਰੀਆਂ ਕਰਦੇ ਸੀ।
ਕਿੱਥੋਂ ਫੜੇ ਗਏ ਜੀ? ਕਿੱਥੋਂ ਬਰਾਮਦਗੀ ਜਿਹੜੀ ਕਿੱਥੋਂ ਹੋਈ ਹੈਗੀ ਹੈ?
ਇਹਨਾਂ ਪਾਸੋਂ ਜੀ ਬਰਾਮਦਗੀ, ਇੱਕ ਤਾਂ ਜਿਹੜਾ ਦੋਸ਼ੀ ਹੈ ਗਗਨਦੀਪ ਸਿੰਘ ਉਰਫ ਗਗਨਾ, ਉਹਦੇ ਖੇਤ ਦੇ ਕੋਲੋਂ ਬੇਆਬਾਦ ਇੱਕ ਡਰੇਨ ਜਾਂਦੀ ਸੀ, ਉਹਦੇ ਚ ਲੁਕਾ ਛੁਪਾ ਕੇ ਰੱਖੇ ਹੋਏ ਸੀ। ਤੇ ਬਾਕੀ ਜਿਹੜੇ ਮੋਟਰਸਾਈਕਲ ਨੇ, ਤਕਰੀਬਨ 12 ਮੋਟਰਸਾਈਕਲ ਨੇ ਜਿਹੜੇ, ਉਹ ਇੱਕ ਰੇਲਵੇ ਨਹਿਰੀ ਮਹਿਕਮੇ ਦਾ, ਸੌਰੀ, ਨਹਿਰੀ ਮਹਿਕਮੇ ਦਾ ਇੱਕ ਬੇਆਬਾਦ ਕੋਠਾ ਹੈ, ਉਹਦੇ ਵਿੱਚ ਲੁਕੋ ਕੇ ਰੱਖੇ ਹੋਏ ਸੀ, ਉੱਥੋਂ ਬਰਾਮਦ ਕੀਤੇ ਜੀ।
ਸਰ, ਕਿੰਨੇ ਕੁ ਮਾਮਲੇ ਇਹਨਾਂ ਦੇ ਪਹਿਲਾਂ ਦਰਜ ਹੈ ਚੋਰੀ ਦੇ, ਕਿਉਂਕਿ ਪਹਿਲਾਂ ਵੀ?
ਇਹ ਦੋ ਦੋਸ਼ੀ ਨੇ ਜੀ, ਗਗਨਦੀਪ ਸਿੰਘ ਉਰਫ ਗਗਨਾ, ਇਹਦਾ ਪਿੰਡ ਖਾਨਪੁਰ ਫਕੀਰਾ ਹੈ। ਦੂਸਰਾ ਹੈ ਸਤਗੁਰ ਸਿੰਘ ਉਰਫ ਮੋਨੂ, ਇਹ ਕੁਲਰੀਆਂ ਥਾਣਾ ਬਰੇਟੇ ਦਾ ਹੈ। ਇਹਨਾਂ ਦੇ ਦੋਵਾਂ ਦੇ ਖਿਲਾਫ ਇੱਕ ਇੱਕ ਮੋਟਰਸਾਈਕਲ ਚੋਰੀ ਦਾ ਮੁਕੱਦਮਾ ਪਹਿਲਾਂ ਦਰਜ ਹੈ। ਇਹਨਾਂ ਦੀ ਤਫਤੀਸ਼ ਤੋਂ ਇਹ ਗੱਲ ਪਤਾ ਲੱਗੀ ਹੈ ਤੇ ਕਿ ਇਹਨਾਂ ਦਾ ਇੱਕ ਤੀਸਰਾ ਸਾਥੀ ਹੋਰ ਹੈ, ਜਿਸ ਦਾ ਨਾਂ ਜਗਸੀਰ ਸਿੰਘ ਉਰਫ ਜਗਨਾ, ਪਿੰਡ ਕੁਲਰੀਆਂ, ਥਾਣਾ ਬਰੇਟਾ, ਉੱਥੇ ਦਾ ਹੈ। ਉਸ ਨੂੰ ਵੀ ਮੁਕੱਦਮਾ ਵਿੱਚ ਨਾਮਜ਼ਦ ਕੀਤਾ ਗਿਆ ਹੈ।
ਸਰ, ਨਸ਼ੇ ਦਾ ਵੀ ਕੋਈ ਆਦੀ ਵਗੈਰਾ ਹੈਗੇ ਨੇ ਜੀ?
ਨਸ਼ੇ ਦੇ ਆਦੀ ਹੈ ਜੀ, ਨਸ਼ਾ ਕਰਦੇ ਹੈ। ਨਸ਼ੇ ਦੀ ਪੂਰਤੀ ਵਾਸਤੇ ਜਦੋਂ ਕੋਈ ਹੋਰ ਸਾਧਨ ਨਹੀਂ ਮਿਲਦਾ ਤਾਂ ਇਸ ਤਰੀਕੇ ਦੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ।
ਸਰ, ਇਹਨਾਂ ਨੂੰ ਕਿੰਨੇ ਚਿਰ ਦਾ ਰਿਮਾਂਡ ਜਿਹੜਾ ਲਿਆ ਗਿਆ ਸੀ?
ਤਕਰੀਬਨ 8 ਦਿਨਾਂ ਦਾ ਰਿਮਾਂਡ ਅਸੀਂ ਇਹਨਾਂ ਦਾ ਹਾਸਲ ਕਰ ਚੁੱਕੇ ਹਾਂ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਜਾਰੀ ਹੈ ਤੇ ਉਮੀਦ ਹੈ ਕਿ ਹੋਰ ਮੋਟਰਸਾਈਕਲ ਵੀ ਬਰਾਮਦ ਹੋਣਗੇ।
ਸਰ, ਲੋਕਾਂ ਨੂੰ ਲੈਣ ਵਾਸਤੇ ਕਿਸ ਤਰ੍ਹਾਂ ਦਾ ਜਿਹੜਾ ਤੁਹਾਡੇ ਤੱਕ ਪਹੁੰਚ ਕਰਨੀ ਚਾਹੀਦੀ ਹੈ? ਤੁਸੀਂ ਨੰਬਰ ਨੰਬਰ।
ਜੀ, ਅਸੀਂ ਸੋਸ਼ਲ ਮੀਡੀਆ ਰਾਹੀਂ ਤੇ ਤੁਹਾਡੇ ਰਾਹੀਂ ਅਸੀਂ ਜਿੰਨੇ ਵੀ ਮੋਟਰਸਾਈਕਲ ਨੇ ਉਹਨਾਂ ਦੇ registration number, chassis number, engine number ਤੇ ਕਿਸ ਕੰਪਨੀ ਦਾ ਉਹ ਮੋਟਰਸਾਈਕਲ ਹੈ, ਇਹ ਸਾਰਾ ਅਸੀਂ ਤੁਹਾਨੂੰ ਸ਼ੇਅਰ ਕਰਾਂਗੇ। ਤੇ ਆਮ ਜਨਤਾ ਨੂੰ ਅਪੀਲ ਹੈ ਕਿ ਉਹਨਾਂ ਨੂੰ ਵਾਚ ਕੇ, ਦੇਖ ਕੇ, ਜੇਕਰ ਕਿਸੇ ਦਾ ਮੋਟਰਸਾਈਕਲ ਹੈ ਤਾਂ ਸਾਡੇ ਕੋਲ ਲੈਣ ਲਈ ਸੰਪਰਕ ਕਰਨ।